ਸ਼ਗਨਾਂ ਤੋਂ ਬਾਅਦ ਇੱਕੋ ਦਮ ਵਾਪਰਿਆ ਭਾਣਾ, ਹਾਸੇ ਬਦਲੇ ਚੀਕ ਚਿਹਾੜਿਆਂ ਵਿੱਚ ਭੰਗੜੇ ਦੀ ਥਾਂ ਤੇ ਪਏ ਬੈਣ। ਅਕਸਰ ਹੀ ਕਹਿ ਦਿੱਤਾ ਜਾਂਦਾ ਹੈ ਕਿ ਖੁਸ਼ੀ ਤਾਂ ਰੱਖੇ ਟਾਈਮ ਆਉਂਦੀ ਏ, ਪਰ ਦੁੱਖ ਬਿਨਾਂ ਦੱਸੇ ਹੀ ਆ ਜਾਂਦੇ ਨੇ। ਇਸੇ ਤਰ੍ਹਾਂ ਇਸ ਨਵੀਂ ਵਿਆਹੀ ਜੋੜੀ ਨਾਲ ਹੋਇਆ। ਦਰਅਸਲ ਵਿਆਹ ਹੋਣ ਤੋਂ ਬਾਅਦ ਜਦੋਂ ਇੱਕ barat ਵਾਪਸ ਆਉਂਦੀ ਏ ਅਤੇ ਜਿਸ ਡੋਲੀ ਵਾਲੀ ਗੱਡੀ ਵਿੱਚ ਵਿਆਹ ਵਾਲੇ ਮੁੰਡਾ ਕੁੜੀ ਬੈਠੇ ਹੁੰਦੇ ਨੇ, ਉਸ ਦਾ ਰਸਤੇ ਵਿੱਚ ਇੱਕ ਭਿਆਨਕ ਐਕਸੀਡੈਂਟ ਹੋ ਜਾਂਦਾ ਏ। ਐਕਸੀਡੈਂਟ ਵਿੱਚ ਵਿਆਹ ਵਾਲੀ ਕੁੜੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਏ ਅਤੇ ਨਾਲ ਜੋ ਰਿਸ਼ਤੇਦਾਰ ਅਤੇ ਵਿਆਹ ਵਾਲਾ ਮੁੰਡਾ ਬੈਠਾ ਸੀ, ਉਹਨਾਂ ਦੇ ਸੱਟਾਂ ਲੱਗਦੀਆਂ ਨੇ, ਜਿਸ ਤੋਂ ਬਾਅਦ ਮੁੰਡਾ ਅਤੇ ਕੁੜੀ ਪਰਿਵਾਰ ਵਾਲੇ ਇੱਕੋ ਦਮ ਇਕੱਠੇ ਹੋ ਜਾਂਦੇ ਨੇ ਅਤੇ ਸਾਰਿਆਂ ਨੂੰ ਹਸਪਤਾਲ ਵਿੱਚ ਲਿਜਾਇਆ ਜਾਂਦਾ ਏ। ਸੋ ਇਸ ਨਵੀਂ ਵਿਆਹੀ ਜੋੜੀ ਜਾਂ ਪਰਿਵਾਰਾਂ ਨੂੰ ਕੀ ਪਤਾ ਸੀ ਕਿ ਜੋ ਵਿਆਹ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਲਈ ਕੀਤਾ ਗਿਆ ਸੀ, ਉਹ ਜ਼ਿੰਦਗੀ ਦੀ ਅਖੀਰ ਬਣ ਜਾਵੇਗਾ। ਜਿਸ ਘਰ ਵਿੱਚ ਹਾਸੇ, ਗਿੱਧੇ ਤੇ ਬੋਲੀਆਂ ਪੈਣੀਆਂ ਸੀ, ਉਸ ਘਰ ਵਿੱਚ barat ਵਾਲੇ ਦਿਨ ਹੀ ਚੀਕ ਚਿਹਾੜਾ ਤੇ ਬੈਣ ਪੈਣ ਲੱਗ ਗਏ। ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਕਾਲ ਬੰਦੇ ਨੂੰ ਉਸ ਥਾਂ ਤੇ ਉਸ ਟਾਈਮ ਤੇ ਪਹੁੰਚਾ ਹੀ ਦਿੰਦਾ ਹੈ ਜਿੱਥੇ ਬੰਦੇ ਨੇ ਆਖਰੀ ਸਾਹ ਲੈਣਾ ਹੁੰਦਾ ਏ।